ਕੱਲ੍ਹ ਅਮਨ ਅਰੋੜਾ ਜੀ ਨੇ ਚੈਲੰਜ ਕੀਤਾ ਕਿ ਟਾਈਮ ਵੀ ਤੁਹਾਡਾ, ਸਮਾਂ ਵੀ ਤੁਹਾਡਾ, ਸਥਾਨ ਵੀ ਤੁਹਾਡਾ, ਆ ਜਾਓ ਜਿੱਥੇ ਆਉਣਾ ਜੀ। ਇਹ ਤਾਂ ਨਾ ਜੀ ਵਿਹਲੇ ਨੇ ਜੀ। ਹੁਣ ਬਾਜਵਾ ਸਾਹਿਬ ਵੀ ਪਹਿਲਾਂ ਤੁਸੀਂ ਕਹਿੰਦੇ ਹੋ ਜੀ 50 ਬੰਬ ਆ ਗਏ, ਠੀਕ ਹੈ ਜੀ, ਤੇ 32 ਚੱਲ ਗਏ, ਨਹੀਂ 18 ਚੱਲ ਗਏ, 32 ਰਹਿ ਗਏ ਜੀ। ਇਹ ਕੋਈ ਤਰੀਕਾ ਹੈ ਜੀ ਕੋਈ? ਇਹ ਪੰਜਾਬ ਦੇ 3 ਕਰੋੜ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਤੁਸੀਂ ਕਰਨਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ ਉਹਨਾਂ ਨੂੰ, ਮਤਲਬ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ ਜੀ? ਇੱਕ ਪੜ੍ਹੇ ਲਿਖੇ ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਪੰਜਾਬ ਸਰਕਾਰ ਦੇ ਮੰਤਰੀ ਰਹੇ ਹੋਣ ਔਰ ਮੌਜੂਦਾ ਹੁਣ ਆਪੋਜੀਸ਼ਨ ਦੇ ਲੀਡਰ ਹੋਣ ਜੀ, ਉਹ ਐਸੀਆਂ ਗੱਲਾਂ ਬਾਤਾਂ ਕਰਦੇ ਨੇ। ਬਿਲਕੁਲ ਬਾਜਵਾ ਸਾਹਿਬ ਨੂੰ ਗੱਲਾਂ ਨਹੀਂ ਸ਼ੋਭਦੀਆਂ ਜੀ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਮੈਡਮ, 18 ਤਾਂ ਜਿਹੜੇ ਧਮਾਕੇ ਹੋਏ ਨੇ, ਕੀ ਉਹਨਾਂ ਦੀ ਜਾਂਚ ਹੋਣੀ ਚਾਹੀਦੀ? ਪੰਜਾਬ ਵਿੱਚ ਦਹਿਸ਼ਤ ਦਾ ਪਲਾਨ ਤਾਂ ਬਣ ਰਿਹਾ।
ਇਹ ਤਾਂ ਹੈ ਜੀ, ਇਹਦੇ ਵਿੱਚ ਕੋਈ, ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਇਹ ਪਲਾਨਿੰਗ ਤਹਿਤ ਏਜੰਸੀਆਂ ਲਾ ਕੇ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਹੈ ਲਾਅ ਐਂਡ ਆਰਡਰ ਕੰਟਰੋਲ ਦੇ ਵਿੱਚ ਹੈ ਜੀ, ਸਾਰਾ ਕੁਝ ਠੀਕ ਹੈ। ਇਹ ਕਿਉਂ ਹੋ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਜੀ? ਉਹ ਇਸ ਕਰਕੇ ਹੋ ਰਿਹਾ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਹੈ, ਗਰੀਬਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਗਰੀਬਾਂ ਨੂੰ ਹਰ ਵਰਗ ਨੂੰ 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਨੌਕਰੀਆਂ ਮਿਲ ਗਈਆਂ, 52-53 ਹਜ਼ਾਰ ਨੌਕਰੀਆਂ ਮਿਲ ਗਈਆਂ। ਇਹ ਸਾਰੀਆਂ ਚੀਜ਼ਾਂ ਹਜਮ ਨਹੀਂ ਹੋ ਰਹੀਆਂ ਇਹਨਾਂ ਨੂੰ, ਵੀ ਇਹਨਾਂ ਨੂੰ ਤਾਂ ਇੰਨੇ ਕੰਮ ਕਰਦੇ, ਸਾਡੇ ਕੋਲ ਤਾਂ ਕਹਿਣ ਨੂੰ ਕੁਛ ਨਹੀਂ ਬਚਿਆ ਜੀ। ਇਸ ਕਰਕੇ ਕੋਈ ਨਾ ਕੋਈ ਕਹਾਣੀ ਬਣਾ ਕੇ ਇਹ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ। ਬੇਸਿਕਲੀ ਇਹ ਮਾਨਸਿਕਤਾ ਹੈ ਜੀ ਕਾਂਗਰਸ ਵਾਲਿਆਂ ਦੀ। ਇਹ ਪੁਰਾਣਾ ਸੀਗਾ ਜੀ, ਉਹਨਾਂ ਨੇ ਇਹ ਕੰਮ ਕੀਤਾ ਸੀ ਕਿ ਪੁਰਾਣਾ ਰੰਗ ਕਰਕੇ ਉੱਪਰ ਸਮਾਰਟ ਸਕੂਲ ਲਿਖਾਤਾ ਸੀ। ਹੁਣ ਕੱਲ੍ਹ ਮੈਂ ਨਵੀਂ ਬਸਤੀ ਨਾਭਾ ਦੇ ਬਿਲਕੁਲ ਨਾਲ ਪੈਂਦੀ ਹੈ ਜਿਹੜਾ ਫਲਾਈਓਵਰ ਆ, 45 ਲੱਖ ਰੁਪਏ ਦਾ ਨਵਾਂ ਸਕੂਲ ਪਹਿਲੀ ਵਾਰ ਬਣਿਆ ਜੀ, ਉੱਥੇ ਸਕੂਲ ਹੀ ਨਹੀਂ ਸੀਗਾ ਜੀ। ਕੀ ਇਹ ਫੇਕ ਹੈ ਸਾਰਾ ਕੁਝ ਜੀ? ਜਿਹੜਾ ਅਸੀਂ ਸਕੂਲਾਂ ਦੇ ਵਿੱਚ ਅਸੀਂ ਚਾਰ ਦੀਵਾਰੀ ਬਣਾ ਰਹੇ ਹਾਂ, ਜਿਹੜੇ ਅਸੀਂ ਕਲਾਸਰੂਮ ਬਣਾ ਰਹੇ ਹਾਂ, ਉਹਦੇ ਵਿੱਚ 83,000 ਰੁਪਏ ਦਾ ਕੰਪਿਊਟਰ ਲੱਗ ਰਿਹਾ ਜੀ ਇੱਕ ਇੱਕ ਕਮਰੇ 'ਚ, ਔਰ ਜਿਹਦੀ ਕੀਮਤ ਹੁਣ ਵੱਧ ਕੇ 1,02,000 ਹੋ ਗਈ ਹੈ ਜੀ। ਕੀ ਇਹ ਸਾਰਾ ਕੁਝ ਫੇਕ ਹੈ ਜੀ? ਮਤਲਬ ਇਹ ਸਿਰਫ ਗੱਲਾਂ ਕਰਦੇ ਆ ਜੀ, ਇਹ ਕਾਂਗਰਸ ਵਾਲੇ ਹਲਕੀ ਰਾਜਨੀਤੀ ਕਰਦੇ ਆ ਗਰੀਬਾਂ ਨੂੰ, ਮਤਲਬ ਇਹ ਨਹੀਂ ਚਾਹੁੰਦੇ ਕਿ ਗਰੀਬਾਂ ਦਾ ਬੱਚਾ ਪੜ੍ਹੇ। ਫਿਰ ਇਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਇਹ ਗਰੀਬਾਂ ਦੇ ਜੇ ਬੱਚੇ ਪੜ੍ਹ ਕੇ ਕੱਲ੍ਹ ਨੂੰ ਜਿੰਦਾਬਾਦ ਮੁਰਦਾਬਾਦ ਕਰਨ ਲਈ ਸਾਨੂੰ ਬੰਦੇ ਕਿੱਥੋਂ ਲੱਭਣਗੇ ਜੀ, ਕਿਉਂਕਿ ਗਰੀਬ ਪਰਿਵਾਰ ਹੀ ਜਾਂਦੇ ਨੇ ਬਹੁਤ ਜ਼ਿਆਦਾ ਜੀ। ਤੇ ਇਸ ਕਰਕੇ ਇਹ ਸਿਰਫ ਬਿਆਨਬਾਜ਼ੀ ਕਰਦੇ ਆ। ਆਮ ਆਦਮੀ ਪਾਰਟੀ ਗਰਾਊਂਡ ਲੈਵਲ ਤੇ ਜਦੋਂ ਇਹ ਸਾਰੇ ਉਦਘਾਟਨ ਹੋ ਗਏ, ਤੁਹਾਨੂੰ ਅੰਕੜਾ ਜਾਰੀ ਕਰਾਂਗੇ। ਤੁਸੀਂ ਮੀਡੀਆ ਵਾਲੇ ਭਰਾਓ, ਤੁਸੀਂ ਜਾਇਓ, ਦੇਖਿਓ ਪਿੰਡਾਂ ਦੇ ਵਿੱਚ, ਪੁੱਛਿਓ ਜਰਾ ਸਕੂਲਾਂ ਦੇ ਵਿੱਚ ਕਿ ਵਾਕਈ ਕੰਮ ਹੋਇਆ ਕਿ ਨਹੀਂ ਹੋਇਆ ਜੀ, ਤੁਸੀਂ ਆਪ ਦੇਖੋ।
ਮਾਨ ਸਾਹਿਬ, ਉਹਨਾਂ ਗਰੀਬ ਬੱਚਿਆਂ ਦਾ ਕੀ ਹੈ ਜਿਹੜੇ ਸਕਾਲਰਸ਼ਿਪ ਘੁਟਾਲੇ ਦੇ ਵਿੱਚ ਪਿਛਲੀ ਸਰਕਾਰ ਦੇ ਵਿੱਚ ਘਪਲਾ ਹੋਇਆ ਸੀ, ਮੁੜ ਕੇ ਸਰਕਾਰ ਨੇ ਕਦੇ ਗੱਲ ਨਹੀਂ ਕੀਤੀ। ਪਿਛਲੇ ਸਾਲ ਤੁਹਾਡੇ ਤੇ ਇੱਕ ਮਾਮਲਾ ਦਰਜ ਹੋਇਆ ਹੋਇਆ ਇਸ ਧਰਨੇ ਨੂੰ ਲੈ ਕੇ। ਕੀ ਲੱਗਦਾ ਵੀ ਉਹ ਸਕਾਲਰਸ਼ਿਪ ਘੁਟਾਲਾ ਕਿੱਥੇ ਦਬ ਕੇ ਰਹਿ ਗਿਆ, ਕਿਹੜੀ ਫਾਈਲਾਂ 'ਚ ਦਬ ਗਿਆ?
ਦੇਖੋ, ਮੈਨੂੰ ਯਾਦ ਆ ਜਦੋਂ ਮੈਂ MLA ਨਹੀਂ ਸੀਗਾ, ਸਾਧ ਸਿੰਘ ਧਰਮਸਾਲ ਹੋਰਾਂ ਦੇ ਘਰ ਦੇ ਬਾਹਰ ਅਸੀਂ ਧਰਨਾ ਲਾਇਆ ਸੀਗਾ, ਜਿਹਦੇ ਵਿੱਚ ਸਾਡੇ ਪੰਜਾਬ ਦੇ ਸਾਰੇ ਲੀਡਰ ਸਾਹਿਬਾਨ ਨਾਭੇ ਚ ਆਉਂਦੇ ਸੀ ਤੇ ਧਰਨਾ 12 ਦਿਨ ਚੱਲਿਆ ਸੀਗਾ।
ਉਸੇ ਧਰਨੇ ਦਰਮਿਆਨ ਸਾਡੇ ਤੇ ਪਰਚਾ ਵੀ ਹੋਇਆ ਸੀ, ਮੇਰੇ ਤੇ ਵੀ ਹੋਇਆ ਸੀਗਾ ਜੀ। ਤੇ ਅਸੀਂ ਮੰਗ ਕੀਤੀ ਸੀ ਕਿ ਜਿਹੜਾ ਸਕਾਲਰਸ਼ਿਪ ਘੁਟਾਲਾ ਹੋਇਆ, ਇਹਦੇ ਵਿੱਚ ਜਿਹੜਾ ਪੂਰੀ ਤਹਿਕੀਕਾਤ ਕਰਕੇ ਇਹਦਾ ਪੈਨਲ ਜਿਹੜਾ ਸੀਨੀਅਰ ਵਕੀਲਾਂ ਦਾ ਤੋਂ ਬਣਾਇਆ ਜਾਵੇ ਜੀ, ਔਰ ਇਹਦੇ ਵਿੱਚ ਪ੍ਰੋਪਰ ਤਹਿਕੀਕਾਤ ਕਰਕੇ ਜਿਹੜੀ ਹੈ ਇਹਨੂੰ ਫਾਈਨਲ ਕਿ ਜੇ ਘਪਲਾ ਹੋਇਆ ਤਾਂ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਕਿ ਜਿਹੜਾ ਘਪਲਾ ਹੋਇਆ ਉਹ ਬਹੁਤ ਵੱਡਾ ਘਪਲਾ ਹੋਇਆ। ਸਾਹਿਬ ਸਿੰਘ ਧਰਮਸੋਤ ਹੋਰਾਂ ਦਾ ਨਾਂ ਇਹਦੇ ਨਾਲ ਜੁੜਦਾ ਸੀ ਕਿਉਂਕਿ ਮਿਨਿਸਟਰੀ ਉਹਨਾਂ ਕੋਲੇ ਸੀਗੀ। ਤਾਂ ਮੈਂ ਦੁਬਾਰਾ ਫਿਰ ਮੁੱਖ ਮੰਤਰੀ ਪੰਜਾਬ ਨੂੰ ਇਹ ਚਿੱਠੀ ਲਿਖਾਂਗਾ ਕਿ ਜੀ ਇਹਦੀ ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ, ਸਾਨੂੰ ਦੱਸਿਆ ਜਾਵੇ, ਔਰ ਜਿਹੜਾ ਵੀ ਕੋਈ ਦੋਸ਼ੀ ਹੈ, ਚਾਹੇ ਮੰਤਰੀ ਸਾਹਿਬ ਨੇ ਜਾਂ ਕੋਈ ਅਫਸਰ ਸਾਹਿਬਾਨ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਜਿਹੜੇ ਗਰੀਬ ਬੱਚੇ ਸੀ, ਮੈਨੂੰ ਲੱਗਦਾ ਪੜ੍ਹਾਈ ਦੇ ਰੁਕਦੇ ਨੇ, ਉਹ ਪੜ੍ਹਿਆ।
ਮਜ਼ਦੂਰੀ ਕਰ ਰਹੇ ਨੇ ਗਰੀਬ ਬੱਚੇ, ਪੜ੍ਹਾਈ ਛੱਡ ਕੇ ਮਜ਼ਦੂਰੀ ਕਰ ਰਹੇ ਨੇ ਕਿਉਂਕਿ ਸਕਾਲਰਸ਼ਿਪ ਘੁਟਾਲੇ ਕਰਕੇ ਉਹਨਾਂ ਦੀ ਪੜ੍ਹਾਈ ਨਹੀਂ ਹੋ ਸਕੀ। ਐਸਸੀ ਬੱਚੇ, ਤੁਸੀਂ ਐਸਸੀ ਬੱਚੇ ਮੰਨਦੇ
ਬਿਲਕੁਲ ਬਿਲਕੁਲ ਬਿਲਕੁਲ, ਮੈਂ ਵੀ ਗਰੀਬ ਪਰਿਵਾਰ ਦਾ ਬੱਚਾ ਨਹੀਂ, ਮੈਂ ਵੀ ਮਜ਼ਦੂਰ ਦਾ ਬੱਚਾ, ਅਸੀਂ ਵੀ ਕੱਚਿਆਂ ਘਰਾਂ ਤੋਂ ਨਿਕਲ ਕੇ ਆਏ ਹਾਂ। ਮੈਂ ਗੱਲ ਮਹਿਸੂਸ ਕਰ ਸਕਦਾ ਕਿ ਜਿਹਦਾ ਇੱਕ ਹਰ ਚੀਜ਼ ਦਾ ਟਾਈਮ ਹੁੰਦਾ ਜੀ। ਜਿਹੜਾ ਇੱਕ ਵਾਰੀ ਬੱਚਾ ਸਕਾਲਰਸ਼ਿਪ ਨਾ ਮਿਲਣ ਕਰਕੇ ਜਿਹੜਾ ਕੜੀ ਚੋਂ ਬਾਹਰ ਹੋ ਗਿਆ ਜੀ, ਉਹਦੇ ਲਈ ਤਾਂ ਸਾਰੀ ਉਮਰ ਉਹ ਤਾਪ ਨਹੀਂ ਹੋਣਾ। ਤੇ ਬਿਲਕੁਲ ਤੁਹਾਡੀ ਗੱਲ ਸਹੀ ਹੈ, ਬਹੁਤ ਸਾਰੇ ਗਰੀਬ ਬੱਚਿਆਂ ਦਾ ਭਵਿੱਖ ਜਿਹੜਾ ਤਬਾਹ ਕਰਨ ਵਾਲੀ ਕਾਂਗਰਸ ਸਰਕਾਰ ਸੀਗੀ। ਸਾਹਿਬ ਸਿੰਘ ਧਰਮਸੋਤ ਜਿਹੜੇ ਜੇਲ੍ਹ ਦੇ ਵਿੱਚ ਗਏ ਨੇ, ਠੀਕ ਹੈ ਜੀ, ਉਹਨਾਂ ਤੇ ਇਹ ਅਲੱਗ-ਅਲੱਗ ਕੇਸਾਂ ਤਹਿਤ ਜਿਹੜਾ ਕਾਰਵਾਈ ਚੱਲ ਰਹੀ ਹੈ।
ਉਹ ਬੱਚੇ ਤਾਂ ਆਮ ਆਦਮੀ ਪਾਰਟੀ ਦੇ ਸਵਾਲ ਖੜਾ ਕਰ ਰਹੇ ਨੇ ਕਿ 3 ਸਾਲ ਹੋ ਗਏ, ਇਸ ਗੱਲ ਤੇ ਕਾਰਵਾਈ ਨਹੀਂ ਹੋਈ।
ਨਹੀਂ, ਉਹਦੀ ਮੈਂ ਉਹੀ ਤਾਂ ਗੱਲ ਕਹਿ ਕੇ ਹਟਿਆ ਕਿ ਇਹ ਕਿੱਥੇ ਗੱਲ ਖੜੀ ਹੈ ਜੀ। ਮੈਂ ਵੀ ਇਹ ਜਾਣਨਾ ਚਾਹੁੰਦਾ ਕੋਰਟ ਦੇ ਜ਼ਰੀਏ ਕਿ ਕੋਰਟ 'ਚ ਕਿੱਥੇ ਗੱਲ ਖੜੀ ਹੈ, ਪੇਪਰਾਂ ਦੇ ਵਿੱਚ ਕਿੱਥੇ ਗੱਲ ਖੜੀ ਹੈ। ਮੈਂ ਵੀ ਲਿਖਤੀ ਰੂਪ ਦੇ ਵਿੱਚ ਇਹਦਾ ਸਵਾਲ ਪਾਉਂਦਾ।
ਕੋਈ ਸਾਠਗਾਂਠ ਤਾਂ ਨਹੀਂ ਹੋਊਗੀ ਕਿਤੇ ਤੁਹਾਡੀ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਨਹੀਂ, ਦੇਖੋ, ਜਿਹੜਾ ਬੰਦਾ ਹੁਣ ਤੁਸੀਂ ਦੇਖ ਲਓ ਨਸ਼ਾ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ ਜੀ, ਅਸੀਂ ਚਾਹੇ ਕੋਈ ਵੀ ਹੈ ਜੀ, ਚਾਹੇ ਉਹ ਕੋਈ ਮੁਲਾਜ਼ਮ ਹੈ, ਚਾਹੇ ਕੋਈ ਨਸ਼ਾ ਵੇਚਣ ਵਾਲਾ ਹੈ ਜੀ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਹੈ। ਕੋਈ ਸਾਂਠਗਾਂਠ ਨਹੀਂ ਹੈ ਜੀ। ਗਰੀਬਾਂ ਦਾ ਖੂਨ ਪੀਣ ਵਾਲਾ ਬੰਦਾ ਜਿਹੜਾ ਜੀ, ਉਹ ਗਰੀਬਾਂ ਦਾ ਖੂਨ ਪੀਣ ਵਾਲੀ ਕਾਂਗਰਸ ਜਿਹੜੀ ਹੈ ਜੀ, ਅਸੀਂ ਉਹਦੇ ਨਾਲ ਕਿਵੇਂ ਸਾਂਠਗਾਂਠ ਕਰ ਸਕਦੇ ਹਾਂ ਜੀ? ਇਹ ਬਿਲਕੁਲ ਹੀ ਨਿਰਾਧਾਰ ਗੱਲ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਬਹੁਤ ਬਰੀਕੀ ਨਾਲ ਜਿਹੜਾ ਪਹਿਲਾਂ ਵੀ ਕੰਮ ਕੀਤਾ ਔਰ ਹੁਣ ਵੀ ਬਰੀਕੀ ਨਾਲ ਹੀ ਜਾਂਚ ਕਰਕੇ ਤੁਹਾਡੇ ਸਾਹਮਣੇ ਸਾਰੇ ਤੱਥ ਰੱਖਾਂਗੇ।
ਇੱਕ ਕਾਂਗਰਸੀ ਵਿਧਾਇਕ ਕਹਿ ਰਹੇ ਨੇ ਕਿ ਜੋ ਅਮਨ ਅਰੋੜਾ ਦੇ ਗੁੱਟਾਂ ਦੇ ਵਿੱਚ ਰਹਿਣਾ ਤਾਂ ਸਾਡੇ ਨਾਲ ਡਿਬੇਟ ਕਰ ਰਹੇ ਨੇ, ਕਿਸ ਤਰ੍ਹਾਂ ਬਾਤ ਕਰਦੇ ਹੋ ਇਸ ਤਰ੍ਹਾਂ?
ਕੱਲ੍ਹ ਅਮਨ ਅਰੋੜਾ ਜੀ ਨੇ ਚੈਲੰਜ ਕੀਤਾ ਕਿ ਟਾਈਮ ਵੀ ਤੁਹਾਡਾ, ਸਮਾਂ ਵੀ ਤੁਹਾਡਾ, ਸਥਾਨ ਵੀ ਤੁਹਾਡਾ, ਆ ਜਾਓ ਜਿੱਥੇ ਆਉਣਾ ਜੀ। ਇਹ ਤਾਂ ਨਾ ਜੀ ਵਿਹਲੇ ਨੇ ਜੀ। ਹੁਣ ਬਾਜਵਾ ਸਾਹਿਬ ਵੀ ਪਹਿਲਾਂ ਤੁਸੀਂ ਕਹਿੰਦੇ ਹੋ ਜੀ 50 ਬੰਬ ਆ ਗਏ, ਠੀਕ ਹੈ ਜੀ, ਤੇ 32 ਚੱਲ ਗਏ, ਨਹੀਂ 18 ਚੱਲ ਗਏ, 32 ਰਹਿ ਗਏ ਜੀ। ਇਹ ਕੋਈ ਤਰੀਕਾ ਹੈ ਜੀ ਕੋਈ? ਇਹ ਪੰਜਾਬ ਦੇ 3 ਕਰੋੜ ਲੋਕਾਂ ਦੀ ਜ਼ਿੰਦਗੀ ਦਾ ਖਿਲਵਾੜ ਤੁਸੀਂ ਕਰਨਾ ਚਾਹੁੰਦੇ ਹੋ, ਡਰਾਉਣਾ ਚਾਹੁੰਦੇ ਹੋ ਉਹਨਾਂ ਨੂੰ, ਮਤਲਬ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ ਜੀ? ਇੱਕ ਪੜ੍ਹੇ ਲਿਖੇ ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਪੰਜਾਬ ਸਰਕਾਰ ਦੇ ਮੰਤਰੀ ਰਹੇ ਹੋਣ ਔਰ ਮੌਜੂਦਾ ਹੁਣ ਆਪੋਜੀਸ਼ਨ ਦੇ ਲੀਡਰ ਹੋਣ ਜੀ, ਉਹ ਐਸੀਆਂ ਗੱਲਾਂ ਬਾਤਾਂ ਕਰਦੇ ਨੇ। ਬਿਲਕੁਲ ਬਾਜਵਾ ਸਾਹਿਬ ਨੂੰ ਗੱਲਾਂ ਨਹੀਂ ਸ਼ੋਭਦੀਆਂ ਜੀ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਮੈਡਮ, 18 ਦਾ ਜਿਹੜੇ ਧਮਾਕੇ ਹੋਏ ਨੇ, ਕੀ ਉਹਨਾਂ ਦੀ ਜਾਂਚ ਹੋਣੀ ਚਾਹੀਦੀ? ਪੰਜਾਬ ਵਿੱਚ ਦਹਿਸ਼ਤ ਦਾ ਪਲਾਨ ਤਾਂ ਬਣ ਰਿਹਾ।
ਇਹ ਤਾਂ ਹੈ ਜੀ, ਇਹਦੇ ਵਿੱਚ ਕੋਈ, ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਇਹ ਪਲਾਨਿੰਗ ਤਹਿਤ ਏਜੰਸੀਆਂ ਲਾ ਕੇ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਜਿਹੜੀ ਹੈ ਲਾਅ ਐਂਡ ਆਰਡਰ ਕੰਟਰੋਲ ਦੇ ਵਿੱਚ ਹੈ ਜੀ, ਸਾਰਾ ਕੁਝ ਠੀਕ ਹੈ। ਇਹ ਕਿਉਂ ਹੋ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ ਜੀ? ਉਹ ਇਸ ਕਰਕੇ ਹੋ ਰਿਹਾ ਕਿ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਹੈ, ਗਰੀਬਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਚੱਲ ਰਹੀ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਗਰੀਬਾਂ ਨੂੰ ਹਰ ਵਰਗ ਨੂੰ 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਨੌਕਰੀਆਂ ਮਿਲ ਗਈਆਂ, 52-53 ਹਜ਼ਾਰ ਨੌਕਰੀਆਂ ਮਿਲ ਗਈਆਂ। ਇਹ ਸਾਰੀਆਂ ਚੀਜ਼ਾਂ ਹਜਮ ਨਹੀਂ ਹੋ ਰਹੀਆਂ ਇਹਨਾਂ ਨੂੰ ਵੀ ਇਹਨਾਂ ਨੂੰ ਤਾਂ ਇੰਨੇ ਕੰਮ ਕਰਦੇ, ਸਾਡੇ ਕੋਲ ਤਾਂ ਕਹਿਣ ਨੂੰ ਕੁਛ ਨਹੀਂ ਬਚਿਆ ਜੀ। ਇਸ ਕਰਕੇ ਕੋਈ ਨਾ ਕੋਈ ਕਹਾਣੀ ਬਣਾ ਕੇ ਇਹ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕਰਨਾ ਚਾਹੁੰਦੇ। ਦੇਖੋ, ਮੈਂ ਤਾਂ ਪਹਿਲਾਂ ਵੀ ਇਹਦੀ ਨਿਖੇਧੀ ਕਰ ਚੁੱਕਿਆ ਕਿ ਮਨੋਰੰਜਨ ਕਾਲੀਆ ਸਾਹਿਬ ਇੱਕ ਲੀਡਰ ਨੇ, ਉਹਨਾਂ ਦੇ ਘਰੇ ਇਸ ਤਰ੍ਹਾਂ ਜੇਕਰ ਕੋਈ ਸਾਜ਼ਿਸ਼ ਹੋਈ ਹੈ, ਉਹ ਕਿਹਨੇ ਕੀਤੀ ਹੈ, ਕੌਣ ਕਰਨ ਵਾਲਾ ਤੇ ਉਹਦੀ ਮਨਸ਼ਾ ਕੀ ਹੈ ਜੀ, ਉਹਦੀ ਬਿਲਕੁਲ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ ਔਰ ਸਖਤ ਤੋਂ ਸਖਤ ਕਾਰਵਾਈ ਹੋਣੀ।